ਬਿਲਕੁਲ ਮਾਨਯੋਗ ਸੀਐਮ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਤਨਪਨ ਪੁਲਿਸ ਨੂੰ ਜੁਰਮ ਦੇ ਖਿਲਾਫ ਜਿਹੜੀ ਲੜਾਈ ਹੈ ਉਹਦੇ ਵਿੱਚ ਅੱਜ ਇੱਕ ਹੋਰ ਵੱਡੀ ਜਿਹੜੀ ਸਫਲਤਾ ਮਿਲੀ ਹੈਗੀ ਹੈ ਜਿਹਦੇ ਵਿੱਚ ਅਸੀਂ ਤਿੰਨ ਜਿਹੜੇ ਹੈਗੇ ਕ੍ਰਿਮੀਨਲਸ ਉਹਨਾਂ ਨੂੰ ਅਰੈਸਟ ਕੀਤਾ ਹੈ ਸਾਡੀ ਜਿਹੜੀ ਸੀਏ ਸਟਾਫ ਦੀ ਪਾਰਟੀ ਸੀ ਉਹ ਇੱਕ ਸਪੈਸ਼ਲ ਜਿਹੜੀ ਚੈਕਿੰਗ ਕਰ ਰਹੀ ਸੀ ਤੇ ਚੈਕਿੰਗ ਦੌਰਾਨ ਕੋਈ ਮੋਟਰਸਾਈਕਲ ਦੇ ਉੱਤੇ ਤਿੰਨ ਜਿਹੜੇ ਨੌਜਵਾਨ ਉਹ ਆਏ ਨੇ ਸ਼ੱਕੀ ਹਾਲਾਤੋਂ ਦੇਖਦੇ ਹੋਏ ਇਹਨਾਂ ਦਾ ਰੋਕ ਕੇ ਚੈੱਕ ਕੀਤਾ ਗਿਆ ਹੈਗਾ ਤੇ ਉਹਨਾਂ ਨੇ ਜਿਹੜੀ شناخت ਹੋਈ ਹੈ ਉਹਨਾਂ ਨੇ ਆਪਣਾ ਨਾਂ ਦੱਸਿਆ ਹੈਗਾ ਬਲਜਿੰਦਰ ਸਿੰਘ ਉਰਫ ਅਭੀ ਪੁੱਤਰ ਦਿਲਬਖ ਸਿੰਘ ਆ ਵਾਸੀ ਪਿੰਡ ਜੋਲਟਾਈ ਵਾਲਾ ਪ੍ਰਿੰਸਪਾਲ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਕਲੇਰ थाना ਸਦਰਤੰਤਰਣ ਅਤੇ ਅਸ਼ਵੀਤ ਸਿੰਘ ਪੁੱਤਰ ਮੇਜਰ ਸਿੰਘ ਵਾਸੀ ਕਲੇਰ ਸਦਰਤੰਦਾਰ ਇਹਨਾਂ ਦੀ ਜਦੋਂ ਜਦੋਂ ਇਹਨਾਂ ਦੀ ਸਰਚ ਕੀਤੀ ਗਈ ਉਹਦੇ ਇਹਨਾਂ ਕੋਲੋਂ ਜਿਹੜੇ 2 32 ਬੋਰ ਦੇ ਸਟਾਰਮਾਰਕ ਜਿਹੜੇ ਦੇਸੀ ਕੱਟੇ ਐ ਪਿਸਟਲਸ ਉਹ ਜਿਹੜੇ ਰਿਕਵਰ ਹੋਏ ਹਨ ਉਹਨਾਂ ਦੇ ਨਾਲ ਜਿਹੜੀ ਦੋ ਮੈਗਜ਼ੀਨ ਹੈਗੀ ਐ ਤੇ ਜਿਹੜੇ 7 ਰੌਂ ਜਿਹੜੇ जिंदा ਰੌਂ ਦੇ ਉਹ ਰਿਕਵਰ ਹੋਏ ਹਨ ਮੁੱਢਲੀ ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਤਿੰਨੋਂ ਜਿਹੜੇ ਇਕੱਠੇ ਹੋ ਕੇ ਆ ਇਹਨਾਂ ਨੂੰ ਟਾਸਕ ਦਿੱਤਾ ਗਿਆ ਸੀ ਕਿ ਅਸੀਂ ਕੋਈ ਇਲਾਕੇ ਦੇ ਵਿੱਚ ਵਾਰਦਾਤ ਕਰਨੀ ਹੈਗੀ ਜਿਹੜੀ ਟਾਰਗੇਟਡ ਕਿਲਿੰਗ ਕਰਨੀ ਹੈਗੀ ਐ ਤੇ ਉਹਦੇ ਲਈ ਇਹਨਾਂ ਨੂੰ ਅਸਲੇ ਦੀ ਲੋੜ ਸੀ ਤੇ ਇਹ ਇਹ ਬੇਸਿਕਲੀ ਸਾਰੇ ਤਿੰਨੋ ਰਲ ਕੇ ਜਿਹੜੇ Madhya Pradesh ਜਿਹੜੇ ਗਏ ਹੈ ਖੰਡਵਾ ਖੰਡਵਾ ਜਾ ਕੇ ਇਹਨਾਂ ਦਾ ਕਿਸਾਨ ਨਾਲ ਕੰਟੈਕਟ ਹੋਇਆ ਉੱਧਰ ਤੇ ਉੱਧਰ ਉਹ ਇਹਨਾਂ ਨੇ ਜਿਹੜੇ ਵੈਪਨਸ ਹੈ ਦੋ ਵੈਪਨਸ ਲਏ ਨੇ ਤੇ ਇਹ ਵਾਪਸ ਆਏ ਸਿਗੇ ਇੱਥੇ ਤੇ ਹੁਣ ਜਿਹੜੀ ਇਹ ਗਾਹਾਂ ਇਹ ਵੈਪਨ ਸਪਲਾਈ ਕਰਕੇ ਕੋਈ ਇੱਕ ਵੱਡੀ ਵਾਰਦਾ ਜਿਹੇ ਟਾਰਗੇਟਡ ਕਿਲਿੰਗ ਦੀ ਕਰਨ ਵਾਲੇ ਸੀ ਜੇ ਤਨਤਨ ਪੁਲਿਸ ਨੇ ਜਿਹੜਾ ਮੁਸਤੈਦੀ ਤੇ ਕੰਮ ਕਰਦੇ ਹੋਏ ਆਹ ਜਿਹੜੀ ਅਨਸੁਖਾਵੀ ਘਟਨਾ ਹੈਗੀ ਹੈ ਉਹਨੂੰ ਜਿਹੜਾ ਵਾਪਰਨ ਤੋਂ ਜਿਹੜਾ ਉਹਨੂੰ ਰੋਕਿਆ ਹੈਗਾ ਅ ਇਹਦੇ ਇਲਾਵਾ ਇੱਕ ਹੋਰ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਇਹ ਜਿਹੜੇ ਦੋਸ਼ੀ ਹੈਗੇ ਆ ਮੋਡਲੀ ਪੁਸ਼ਕਿਸਤ ਸਾਹਮਣੇ ਆਈ ਹੈ ਕਿ ਆਪਣੇ ਤਰਨਤਨ ਜ਼ਿਲ੍ਹੇ ਚ ਕੁਝ ਫਾਇਰਿੰਗ ਦੇ ਇਨਸੀਡੈਂਟਸ ਹੋਏ ਆ ਉਹਦੇ ਵਿੱਚ ਜਿਹੜੇ ਐਬਸਕੰਡਰਸ ਹੈਗੇ ਆ ਉਹਨਾਂ ਨੂੰ ਵੀ ਇਹਨਾਂ ਨੇ ਜਿਹੜੀ ਤਹਿਹ ਦਿੱਤੀ ਹੈ ਤੇ ਸਾਨੂੰ ਲੱਗਦਾ ਇਹਨਾਂ ਦੇ ਜਿਹੜੇ ਤਾਰ ਹੈਗੇ ਆ ਫੋਰਨ ਬੇਸ ਜਿਹੜੇ ਕ੍ਰਿਮੀਨਲਸ ਹੈ ਉਹਨਾਂ ਨਾਲ ਵੀ ਜੁੜ ਰਹੇ ਹੈਗੇ ਆ ਪਰਚਾ ਅਸੀਂ ਡਿਟੇਲ ਚ ਜਿਹੜਾ ਪਰਚਾ ਨੰਬਰ 112 ਅ ਅੱਜ ਦੇ ਦਿਨ 29 ਤਰੀਕ ਨੂੰ ਜਿਹੜਾ ਦਰਜ ਹੋਇਆ 3032 3172 ਭਾਰਤੀ ਨੈਸ਼ਨਲ ਸਾਨਿਤਾ ਜਿਹੜਾ ਅਤੇ ਆਮ ਸੈਕਟ ਦੇ ਵਿੱਚ ਜਿਹੜਾ ਸਦਰਤਨ ਤਰਨ ਖਾਣੇ ਤੇ ਦਰਜ ਕਰ ਲਿਆ ਗਿਆ ਹੈ ਤੇ ਇਹਦੀ ਧੁਕਾਈ ਨਾਲ ਅਸੀਂ ਤਫਤੀਸ਼ ਕਰ ਰਹੇ ਹਾਂ ਡਿਟੇਲ ਚ ਜਿਹੜਾ ਬੈਕਵਰਡ ਲਿੰਕ ਤੇ ਫਾਰਵਰਡ ਲਿੰਕ ਉੱਤੇ ਕੰਮ ਕੀਤਾ ਜਾਊਗਾ ਕਿ ਕਿੱਥੋਂ ਲੈ ਕੇ ਆਏ ਹੈਗੇ ਤੇ ਅਗਾਹ ਕਿ ਕਿੱਥੇ ਸਪਲਾਈ ਕਰਨੀ ਸੀ ਅਤੇ ਜਿਹੜਾ ਡੁੱਡੂਗਾਈ ਨੂੰ ਇਹਨੂੰ ਜਿਹੜਾ ਪੂਰਾ ਸਹੀ ਜਿਹੜਾ ਰਿਜ਼ਲਟ ਹੈ ਉਹਦੇ ਤੱਕ ਦੀ ਤਫ਼ਤੀਸ਼ ਨੂੰ ਲੈ ਕੇ ਚਾਹੁੰਦਾ ਇੱਕ ਦਿਨ ਕਿਲੀਂ ਦੀ ਗੱਲ ਗੜੀ ਕਿ ਤੁਸੀਂ ਕਹ ਰਹੇ ਹੋ ਉਹ ਨੂੰ ਹੋਅ ਆਈਡੈਂਟੀਫਾਈਡ ਕਿਨੂੰ ਇਹਨਾਂ ਨੇ ਕਰਨਾ ਸੀ ਇਹ ਵੀ ਫਰੋਤੀ ਕੇਸ ਦੇ ਵਿੱਚ ਇਨਵੋਲਵਮੈਂਟ ਇਹ ਇਹਨਾਂ ਦੀ ਕੋਈ ਮੁੱਢਲੀ ਤਫ਼ਤੀਸ਼ ਹੀ ਆ ਜਾਈ ਕੋਈ ਪਰਸਨਲ ਐਨਿਮੀਟੀ ਨੂੰ ਲੈ ਕੇ ਇਹਨਾਂ ਦਾ ਇਹ ਪਲਾਨ ਸੀਗਾ ਕੀ ਕਹਾ ਕਿਸੇ ਨੇ ਇਹਨਾਂ ਨੇ ਵੈਪਨ ਦੇਣਾ ਸੀ ਤੇ ਕਹਾ ਕਿਸੇ ਨੇ ਜਿਹੜਾ ਕਰਨਾ ਸੀਗਾ ਤੇ ਉਹਦੇ ਮੁਤਾਬਿਕ ਕੀਤੀ ਸੀ ਤਤਤੀਸ਼ ਨੂੰ ਇਹਨਾਂ ਕਰਕੇ ਹੀ ਜਿਹੜੇ ਆਪਾਂ ਤੱਥ ਲਿਆ ਸਕਦੇ ਨੇ ਵਿਦੇਸ਼ ਚ ਬੇਚੇ ਜਾਂਦੇ ਗਨਸਟੋਕ ਦੇ ਉਹਨਾਂ ਨਾਲ ਕੋਈ ਸਬੰਧ ਇਹਨਾਂ ਦੇ ਕਿਸ ਤਰ੍ਹਾਂ ਹੀ ਬਿਲਕੁਲ ਇਸ ਗੱਲ ਤੋਂ ਨਾ ਨਹੀਂ ਕੀਤਾ ਜਾ ਸਕਦਾ ਕਿਉਂਕਿ ਮੈਂ ਜਿਵੇਂ ਪਹਿਲਾਂ ਹੀ ਕਿਹਾ ਕਿ ਜਿਹੜੇ ਕੁਝ ਇਲਾਕੇ ਚ ਜਿਹੜੇ ਫਾਇਰਿੰਗ ਕਰਕੇ ਗਏ ਹੈ ਜਿਹੜੇ ਜਿਨ੍ਹਾਂ ਦੇ ਤਾਰ ਆਲਰੇਡੀ ਫੋਰਨ ਕ੍ਰਾਈਮਨਲਸ ਨਾਲ ਜਿਹੜੇ ਜੁੜਦੇ ਹੈਗੇ ਆ ਤੇ ਉਹੀ ਕ੍ਰਾਈਮਨਲਸ ਨੂੰ ਇਹਨਾਂ ਨੇ ਸ਼ਹਿ ਵੀ ਦਿੱਤੀ ਹੈਗੀ ਹੈ ਤੇ ਇਹ ਗੱਲ ਤੋਂ ਕਿਤੇ ਨਾ ਕਿਤੇ ਲਿੰਕ ਜੁੜਦਾ ਹੀ ਹੈਗਾ ਹੈ ਕਿ ਜਿਹੜੇ ਫੋਰਨ ਬੇਸਡ ਕ੍ਰਿਮੀਨਲਸ ਨਾਲ ਇਹਦੇ ਤਾਲੁਪਤ ਹੈਗੇ। ਅਰਵਿੰ ਸਰਨ ਦੇ ਮਾਮਲੇ ਦਰਜ ਇਹਨਾਂ ਦੇ ਅੰਦਰ। ਆ ਬਿਲਕੁਲ ਇਹਨਾਂ ਤੋਂ ਜਿਹੜਾ ਪ੍ਰਿੰਸੀਪਲ ਹੈਗਾ ਹੈ ਉਹਦੇ ਉੱਤੇ ਇੱਕ ਜਿਹੜਾ ਸਨੇਚਿੰਗ ਦਾ ਮਕਦਮਾ ਦਰਜ ਹੈ ਤੇ ਉਹਦੇ ਵਿੱਚ ਇਹ ਬੇਲ ਤੇ ਬਾਹਰ ਆਇਆ ਸੀ। ਤੇ ਕੁਝ ਫਾਈਨੈਂਸ਼ੀਅਲ ਗਾਮ ਦੱਖ ਨਹੀਂ ਮਿਲਦੀ। ਉਹ ਦੇਖਣਾ। ਵਿਦੇਸ਼ ਤੇ ਨਾਲ ਕੋਈ ਫਾਈਨੈਂਸ਼ੀਅਲ ट्रांजैक्शन ਨਹੀਂ ਹੈ।